ਅੱਜ ਸੋਸ਼ਲ ਮੀਡੀਆ ਦੇ ਉੱਤੇ ਇੱਕ ਵੀਡੀਓ ਵਾਇਰਲ ਕੀਤੀ ਸਾਬਕਾ ਮੁੱਖ ਮੰਤਰੀ ਪੰਜਾਬ ਦੇ ਚਰਨਜੀਤ ਸਿੰਘ ਚੰਨੀ ਜੀ ਨੇ। ਮਾਈਨਿੰਗ ਹੋ ਰਹੀ ਹੈ। ਮਾਈਨਿੰਗ ਦੀ ਵੀਡੀਓ ਦੇਖ ਕੇ ਇਹ ਹੈਰਾਨੀ ਹੋਈ ਵੀ ਮਾਈਨਿੰਗ ਤਾਂ ਕਾਂਗਰਸੀਆਂ ਦੇ ਰਾਜ ਦੇ ਵਿੱਚ ਵੀ ਹੁੰਦੀ ਰਹੀ ਹੈ, ਉਦੋਂ ਕਿਉਂ ਨਹੀਂ ਤੁਹਾਡੇ ਕੋਲੋਂ ਦਰਿਆਵਾਂ ਤੇ ਜਾਣ ਦਾ, ਢੱਕਾਂ ਤੇ ਜਾਣ ਦਾ ਮੌਕਾ ਲੱਗਿਆ ਜਾਂ ਤੁਸੀਂ ਗਏ ਨਹੀਂ? ਅੱਜ ਤੁਹਾਨੂੰ 5.5 ਰੁਪਈਏ ਯਾਦ ਆ ਗਈ ਵੀ ਮਾਈਨਿੰਗ, ਭਗਵੰਤ ਮਾਨ ਨੇ ਕਿਹਾ ਸੀਗਾ 5.5 ਰੁਪਈਏ ਰੇਤਾ ਮਿਲੂਗਾ ਤੇ ਮਾਈਨਿੰਗ ਸਾਰੀ ਲੀਗਲ ਤਰੀਕੇ ਦੇ ਨਾਲ ਹੋਊਗੀ। ਮਾਈਨਿੰਗ ਤਾਂ ਤੁਹਾਡੀ ਵਾਰ ਦੇ ਉੱਤੇ ਵੀ, ਤੁਹਾਡੀ ਸਰਕਾਰ ਦੇ ਵਿੱਚ ਵੀ ਹੁੰਦੀ ਰਹੀ ਹੈ। ਆਹ ਦੇਖਿਓ ਜਰਾ, ਵੀਡੀਓ ਦੇਖਿਓ, ਬਾਕੀ ਗੱਲ ਆਪਾਂ ਬਾਅਦ ਚ ਕਰਦੇ ਹਾਂ।
ਮੈਂ ਤੁਹਾਨੂੰ ਇੱਕ ਲਾਈਵ ਮਾਈਨਿੰਗ ਦਾ ਨਜ਼ਾਰਾ ਰੋਪੜ ਦੇ ਵਿੱਚ ਸਤਲੁਜ ਦਰਿਆ ਤੇ ਦਿਖਾਉਣਾ ਚਾਹੁੰਦਾ। ਅਸੀਂ ਜਲੰਧਰ ਨੂੰ ਜਾ ਰਹੇ ਹਾਂ ਤੇ ਰਸਤੇ ਦੇ ਵਿੱਚ ਅਸੀਂ ਦਰਿਆ ਸਤਲੁਜ ਦੇ ਪੁਲ ਤੇ ਰੁਕੇ ਹੋਏ ਹਾਂ, ਕਿਉਂਕਿ ਸਾਈਡ ਤੇ ਜਿਹੜੀ ਹੈ ਧੜਾ ਧੜ ਮਾਈਨਿੰਗ ਹੋ ਰਹੀ ਹੈ, ਉਹ ਮੈਂ ਤੁਹਾਨੂੰ ਵੀ ਦਿਖਾਉਣਾ ਚਾਹੁੰਦਾ। ਆਹ ਦੇਖੋ। ਹੁਣ ਇਹ ਦੇਖੋ, JCB ਮਸ਼ੀਨਾਂ ਲੱਗੀਆਂ ਹੋਈਆਂ ਆ, ਪੋਕਲੈਨ ਖੜ੍ਹੀ ਹੈ, ਭਰ ਰਹੀ ਹੈ, ਇੱਕ ਔਰ ਪੋਕਲੈਨ ਖੜ੍ਹੀ ਹੈ, ਇੱਕ ਆਹ JCB ਖੜ੍ਹੀ ਹੈ, ਉਹ ਸਾਹਮਣੇ ਟਰੱਕ ਭਰੇ ਜਾ ਰਹੇ ਹੈ। ਇਹ ਦਰਿਆ ਸਤਲੁਜ ਹੈ ਰੋਪੜ ਦਾ ਤੇ ਸ਼ਰੇਆਮ ਮਾਈਨਿੰਗ ਚੱਲ ਰਹੀ ਹੈ। ਜਿਹੜਾ ਮੁੱਖ ਮੰਤਰੀ ਦੇ ਦਾਅਵੇ ਹੈ ਕਿ ਜੀ ਅਸੀਂ ਮਾਈਨਿੰਗ ਨਹੀਂ ਕਰਦੇ, ਸਾਡੇ ਰਾਜ ਦੇ ਵਿੱਚ ਲੋਕਾਂ ਨੂੰ ਰੇਤਾ 5.5 ਰੁਪਏ ਮਿਲੇਗਾ ਤੇ ਲੇਬਰ ਦੇ ਨਾਲ ਟਰੱਕ ਟਰਾਲੀਆਂ ਵਿੱਚ ਹੀ ਭਰਿਆ ਜਾ ਸਕੇਗਾ। ਸਾਹਮਣੇ ਤੁਸੀਂ ਦੇਖੋ ਕਿ ਵੱਡੀ ਗਿਣਤੀ ਦੇ ਵਿੱਚ ਇਹ ਟਰੱਕ ਹੈ ਖੜੇ ਹੈ, ਟਿੱਪਰ ਖੜੇ ਹੈ, ਜੇਸੀਬੀਆਂ ਆਹ ਦੇਖੋ ਸਾਹਮਣੇ ਟਰੱਕ ਨੂੰ ਭਰ ਰਹੀਆਂ ਫੋਕਲੇਨਾਂ। ਸ਼ਰੇਆਮ ਦਰਿਆ 'ਚੋਂ ਮਾਈਨਿੰਗ ਹੋ ਰਹੀ ਹੈ। ਅੱਜ 25 ਫਰਵਰੀ ਹੈ 2024 ਦੀ। ਅਸੀਂ ਜਲੰਧਰ ਨੂੰ ਜਾਂਦੇ ਜਾਂਦੇ ਆ ਪੁਲ ਤੇ ਰੁਕੇ ਹੈ। ਆ ਪਿਛਲੇ ਪਾਸੇ ਤੁਸੀਂ ਸਾਹਮਣੇ ਦੇਖੋ ਕਿੰਨੇ ਟਰੱਕ ਤੇ ਜੇਸੀਬੀਆਂ ਲਗਾਤਾਰ ਮਾਈਨਿੰਗ ਕਰ ਰਹੀਆਂ। ਤੇ ਰੋਪੜ ਜ਼ਿਲ੍ਹੇ ਦਾ ਦਰਿਆ ਸਤਲੁਜ ਦੇ ਪੁਲ ਤੇ ਮੈਂ ਖੜਾ ਹਾਂ ਤੇ ਆ ਤੁਸੀਂ ਦੇਖੋ ਸਾਹਮਣੇ ਜੇਸੀਬੀ ਚੱਲ ਰਹੀ ਹੈ, ਨਾਲ ਟਿੱਪਰ ਖੜਾ ਹੈ। ਆ ਦੇਖੋ ਇਹ ਭਰ ਰਹੀ ਹੈ, ਕੋਈ ਪੁੱਛਣ ਵਾਲਾ ਨਹੀਂ ਹੈ। ਸ਼ਰੇਆਮ ਦਿਨ ਦਿਹਾੜੇ ਇਸ ਟਾਈਮ ਲਗਭਗ 11, 11:30 ਹੋ ਰਹੇ ਹੈ ਦਿਨ ਦੇ ਵਿੱਚ। ਰਾਤ ਨੂੰ ਤਾਂ ਬਹੁਤ ਵੱਡੀ ਗਿਣਤੀ 'ਚ ਹੋ ਜਾਂਦਾ, ਲੇਕਿਨ ਹੁਣ ਵੀ ਸਾਹਮਣੇ ਕੋਈ 100 200 ਟਿੱਪਰ ਉਹ ਪਰਲੇ ਪਾਸੇ ਉਹ ਲੱਗਿਆ ਹੋਇਆ ਤੇ ਜੇਸੀਬੀਆਂ ਲਗਾਤਾਰ ਭਰ ਰਹੀਆਂ। ਲਗਭਗ 5-7 ਪੋਕਲੇਨਾਂ ਇੱਥੇ ਖੜੀਆਂ ਜਿਹੜੀਆਂ ਕਿ ਲੱਗੀਆਂ ਹੋਈਆਂ ਭਰਨ ਵਾਸਤੇ ਦਰਿਆ ਸਤਲੁਜ ਦੇ ਉੱਤੇ। ਬਹੁਤ ਬਹੁਤ ਧੰਨਵਾਦ।
ਹੁਣ ਦੱਸਿਓ ਜਰਾ ਇਹ ਵੀਡੀਓ ਦੇਖ ਕੇ ਵੀ ਕੀ ਮਾਈਨਿੰਗ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਹੀ ਇਸ ਤਰ੍ਹਾਂ ਹੋ ਰਹੀ ਹੈ ਜਾਂ ਫਿਰ ਕਾਂਗਰਸ ਦੀ ਸਰਕਾਰ ਵੇਲੇ ਵੀ ਮਾਈਨਿੰਗ ਇਸੇ ਤਰ੍ਹਾਂ ਹੁੰਦੀ ਸੀਗੀ, ਜਾਂ ਫਿਰ ਅਕਾਲੀਆਂ ਦੀ ਵਾਰੀ ਦੇ ਉੱਤੇ ਵੀ ਮਾਈਨਿੰਗ ਇਸੇ ਤਰ੍ਹਾਂ ਹੁੰਦੀ ਸੀਗੀ ਜਾਂ ਨਹੀਂ ਹੁੰਦੀ ਸੀਗੀ? ਕਮੈਂਟ ਬਾਕਸ ਦੇ ਵਿੱਚ ਦੱਸਿਓ ਜਰਾ।